ਪਾਣੀ ਨਹੀਂ ਪੀਣਾ, ਸਾਨੂੰ ਭਰਾ ਚਾਹੀਦਾ, ਸਾਡਾ ਭਰਾ ਚਾਹੀਦਾ, ਸਾਡਾ ਭਰਾ ਚਾਹੀਦਾ, ਸਾਨੂੰ ਪਾਣੀ ਨਹੀਂ ਚਾਹੀਦਾ, ਸਾਡਾ ਭਰਾ ਚਾਹੀਦਾ, ਉਹ ਵੀ ਜਿਵੇਂ ਗਿਆ ਸੀ ਉਵੇਂ ਚਾਹੀਦਾ।
ਛੇ ਭੈਣਾਂ ਦਾ ਇਕਲੌਤਾ ਭਰਾ ਹੋ ਗਿਆ ਸ਼ਹੀਦ।
ਸੇ ਭੈਣਾਂ ਦਾ ਭਾਈ ਸੀ, ਸੇ ਭੈਣਾਂ ਦਾ ਭਾਈ ਸੀ, ਰੱਬਾ ਸਾਡੀ ਝੋਲੀ ਪਾਈ।
ਝੋਲੀਆਂ ਅੱਡ-ਅੱਡ ਲਿਆ ਸੀ ਭਰਾ, ਖਾਲੀ ਰਹਿ ਗਈਆਂ ਭੈਣਾਂ ਦੀਆਂ ਝੋਲੀਆਂ। ਕਹਿੰਦੀਆਂ, ਸਾਡਾ ਵੀਰ ਮੋੜ ਦਿਓ।
ਅਜੇ ਆ ਜਾ, ਅਜੇ ਆ ਜਾ, ਅਜੇ, ਅਜੇ ਤੈਨੂੰ ਕੋਈ ਲੈ ਕੇ ਨਹੀਂ ਆਉਂਦਾ, ਸਾਰੇ ਆਈ ਜਾਂਦੇ ਆ, ਤੈਨੂੰ ਕੋਈ ਲੈ ਨਹੀਂ।
ਇਹ ਦਰਦਨਾਕ ਤਸਵੀਰਾਂ ਜੰਮੂ ਕਸ਼ਮੀਰ ਦੇ ਰਜੌਰੀ ਵਿਖੇ ਸ਼ਹੀਦ ਹੋਏ 23 ਸਾਲਾ ਅਗਨੀਵੀਰ ਅਜੇ ਸਿੰਘ ਦੇ ਘਰ ਦੀਆਂ ਨੇ। ਵੀਰਵਾਰ ਨੂੰ ਅਜੇ ਨੌਸ਼ਹਿਰਾ ਸੈਕਟਰ ਦੇ ਵਿੱਚ ਬਾਰੂਦੀ ਸੁਰੰਗ ਵਿੱਚ ਹੋਏ ਧਮਾਕੇ ਦੌਰਾਨ ਸ਼ਹੀਦ ਹੋ ਗਿਆ। ਅਜੇ ਸਿੰਘ ਲੁਧਿਆਣਾ ਦੇ ਕਸਬਾ ਮਲੌਦ ਦੇ ਪਿੰਡ ਰਾਮਗੜ੍ਹ ਸਰਦਾਰਾ ਦਾ ਰਹਿਣ ਵਾਲਾ ਸੀ। ਉਹ ਭਰਾ ਜਿਸ ਨੂੰ ਭੈਣਾਂ ਨੇ ਝੋਲੀਆਂ ਅੱਡ-ਅੱਡ ਕੇ ਲਿਆ ਸੀ। ਨਹੀਂ ਪਤਾ ਸੀ ਕਿ ਉਹਨਾਂ ਦੀਆਂ ਝੋਲੀਆਂ ਇਸ ਤਰ੍ਹਾਂ ਖਾਲੀ ਰਹਿ ਜਾਣਗੀਆਂ। ਇਹਨਾਂ ਭੈਣਾਂ ਦਾ ਹਾਲ ਦੇਖਿਆ ਨਹੀਂ ਜਾ ਰਿਹਾ।
ਪਾਣੀ ਨਹੀਂ ਪੀਣਾ, ਨਹੀਂ ਪੀਣਾ।
ਇਕਲੌਤਾ ਭਰਾ ਜਦੋਂ ਫੌਜ ਵਿੱਚ ਭਰਤੀ ਹੋਇਆ ਤਾਂ ਭੈਣਾਂ ਦੀ ਖੁਸ਼ੀ ਸਾਂਭੀ ਨਹੀਂ ਜਾਂਦੀ ਸੀ। ਬੀਤੇ 4 ਸਾਲਾਂ ਤੋਂ ਅਜੇ ਫੌਜ ਦੀ ਤਿਆਰੀ ਕਰ ਰਿਹਾ ਸੀ। ਉਸ ਦਾ ਇੱਕ ਹੀ ਸੁਪਨਾ ਸੀ, ਫੌਜ ਦੀ ਵਰਦੀ ਪਾਉਣਾ। ਆਪਣੇ ਇਸ ਸੁਪਨੇ ਨੂੰ ਪੂਰਾ ਕਰਨ ਲਈ ਉਸਨੇ ਦਿਨ ਰਾਤ ਇੱਕ ਕਰ ਦਿੱਤਾ ਸੀ, ਪਰ ਪਤਾ ਨਹੀਂ ਸੀ ਕਿ ਇਹ ਕਦਮ ਉਸ ਨੂੰ ਉਸ ਦੀ ਮੰਜ਼ਿਲ ਦੇ ਨਾਲ-ਨਾਲ ਮੌਤ ਵੱਲ ਲੈ ਕੇ ਜਾਣਗੇ। ਭੈਣ ਦਾ ਕਹਿਣਾ ਹੈ ਕਿ ਅਜੇ ਆਪਣੇ ਆਸ-ਪਾਸ ਹਮੇਸ਼ਾ ਫੌਜ ਦੀਆਂ ਤਸਵੀਰਾਂ ਰੱਖਦਾ ਸੀ। ਉਸ ਨੂੰ ਫੌਜ ਵਿੱਚ ਜਾਣ ਦਾ ਇੰਨਾ ਸ਼ੌਂਕ ਸੀ ਕਿ ਜਦੋਂ ਉਹ ਮਹਿੰਦੀ ਲਗਾਉਂਦਾ ਸੀ ਤਾਂ ਵੀ ਉੱਥੇ ਆਰਮੀ ਲਿਖਵਾਉਂਦਾ ਸੀ।
ਜਿੱਥੇ ਬੈੱਡ ਤੇ ਸੌਂਦਾ ਸੀ ਉੱਥੇ ਵੀ ਆਰਮੀ। ਉਹਨੇ ਮਹਿੰਦੀ ਲਵਾਉਣੀ, ਬਖਸ਼ੋ ਆਰਮੀ ਲਿਖ ਦੇ, ਅਜੇ ਤੇਰੇ ਮਹਿੰਦੀ ਲਾ ਦੇਵਾਂ, ਬਖਸ਼ੋ ਮੇਰੇ ਆਰਮੀ ਲਿਖ ਦੇ, ਮੇਰੇ ਹੱਥ ਤੇ ਆਰਮੀ ਲਿਖ ਦੇ। ਉਹਨੇ ਆਰਮੀ ਲਿਖਾਉਣਾ ਜਦੋਂ ਵੀ ਮਹਿੰਦੀ ਲਵਾਉਣੀ, ਕਹਿਣਾ ਬਖਸ਼ੋ ਮੇਰੇ ਹੱਥ ਤੇ ਆਰਮੀ ਲਿਖ ਦੇ। ਮੈਂ ਕਹਿਣਾ ਅਜੇ ਲਿਆ ਤੇਰੇ ਹੱਥ ਤੇ ਮੈਂ ਲਿਖ ਦਿੰਨੀ ਆ। ਨੀ ਮੇਰਾ ਭਰਾ, ਮੇਰਾ ਸੋਹਣਾ ਵੀਰ ਸਾਡੇ ਨਾਲ ਧੋਖਾ ਕਰ ਗਿਆ, ਉਹਨੂੰ ਮੌਤ ਪਿਆਰੀ ਲੱਗੀ ਸਾਡੇ ਤੋਂ, ਉਹਨੇ ਮੌਤ ਨੂੰ ਜੱਫੀਆਂ ਪਾ ਲੀਆਂ। ਉਹਨਾਂ ਨੂੰ ਕਹਿ ਦੋ ਇੱਕ ਵਾਰੀ ਸਾਡੀ ਗੱਲ ਕਰਾ ਦੋ, ਸਾਡਾ ਵੀਰ ਕੱਲ੍ਹ ਦਾ ਖੁੰਝਿਆ ਹੋਇਆ, ਉਹਨੂੰ ਕਿੱਥੇ ਲੰਮਾ ਪਾਇਆ।
ਹੋ ਗਿਆ ਸੀ ਉਹਨੂੰ ਬਾਹਰ 4 ਸਾਲ ਹੋ ਗਏ ਪਟਿਆਲੇ ਉਹ ਕਰਦੇ ਨੂੰ, ਰਿਹਰਸਲ ਕਰਦੇ ਨੂੰ, ਤਿਆਰੀ ਤਿਊਰੀ ਕਰਦੇ ਨੂੰ। ਕਹਿੰਦਾ ਅਸੀਂ ਕਦੇ ਕੋਈ ਤਿਉਹਾਰ ਨਹੀਂ ਮਨਾਇਆ ਤੁਹਾਡੇ ਚ ਘਰਦਿਆਂ ਨਾਲ। ਕਹਿੰਦਾ ਮੈਂ ਗੁਰਪੁਰਬ ਤੇ ਆਉਣਾ। ਅਸੀਂ ਕਿਹਾ ਗੁਰਪੁਰਬ ਤੇ ਆ ਜੀ। ਰਵਿਦਾਸ ਬਾਬੇ ਦੇ ਕਹਿੰਦਾ ਗੁਰਪੁਰਬ ਤੇ ਆਉਣਾ ਮੈਂ ਮੰਮੀ ਤੁਹਾਡੇ ਨਾਲ ਰਹਿਣਾ।
ਉਹ ਮੈਂ ਕਿਹਾ ਪੁੱਤ ਓਏ, ਉਹ ਤੂੰ ਆ ਜਾ।
ਸਾਨੂੰ ਨਹੀਂ ਸੀ ਪਤਾ ਰੱਬ ਨੇ ਸਾਤੋਂ ਪਹਿਲਾਂ ਹੀ ਖੋਹ ਲੈਣਾ ਸੀ।
ਉਹ ਮੈਨੂੰ ਕੀ ਪਤਾ ਸੀ ਮੇਰੇ ਕਾਹਦਾ ਦਿਲ ਕਾਹਲੀ ਪੈਂਦਾ।
ਛੇ ਭੈਣਾਂ ਦਾ ਭਾਈ ਆ ਸਾਡਾ, ਸਾਡਾ ਕੱਲਾ ਕੱਲਾ ਭਾਈ ਆ।
ਉਹ ਮੇਰਾ ਦਿਲ ਕਾਹਦੇ ਕਾਹਲੀ ਪੈਂਦਾ ਸੀ।
ਸਾਡਾ ਘਰ ਤਾਂ ਖਾਲੀ ਹੋ ਗਿਆ ਭੈਣਾਂ ਦਾ, ਸਾਡਾ ਘਰ ਖਾਲੀ ਹੋ ਗਿਆ, ਸਾਡਾ ਘਰ ਖਾਲੀ ਹੋ ਗਿਆ, ਸਾਡਾ ਘਰ ਖਾਲੀ ਹੋ ਗਿਆ।
ਓਏ ਉਹ ਮੈਂ ਤਾਂ ਲੁੱਟੀ ਗਈ, ਉਹ ਮੈਂ ਤਾਂ ਲੁੱਟੀ ਗਈ, ਉਹ ਮੈਂ ਤਾਂ ਜਾਨ
ਅਸੀਂ ਤਾਂ ਉਹਨੂੰ ਦੇਖ ਦੇਖ ਕੇ ਜੀਂਦੇ।
ਓਏ ਅਜੇ ਕਿੱਥੇ ਬੈਠਾ?
ਜਾਨ ਨਾਲ ਭੇਜਿਆ ਸੀ, ਉਹ ਮੈਨੂੰ ਕੀ ਪਤਾ ਸੀ ਆਹ ਕੁਛ ਹੋ
ਓਏ ਅੰਦਰ ਕਿੱਥੇ ਬੈਠਾ? ਤੇਰੀ ਮਾਂ ਨੂੰ ਦੇਖ ਲਾ।
ਮਾਤਾ ਜੀ, ਭਾਣਾ ਬੜਾ ਮੰਦਾ ਵਾਪਰਿਆ, ਪਰ ਤੁਹਾਡੇ
ਜਾਣਾ।
ਉਹਦਾ
ਬੇਟੇ ਨੇ ਦੇਸ਼ ਲਈ ਕੁਰਬਾਨੀ ਦਿੱਤੀ ਹੈ।
ਉਹ ਕੁਰਬਾਨੀ ਤਾਂ ਕੀਤੀ, ਉਹ ਮੈਂ ਵੀ ਮਸਾਂ ਹੀ ਦੇਖਿਆ।
ਕੁਰਬਾਨੀ ਤਾਂ ਦਿੱਤੀ ਹੈ ਵੀਰੇ, ਉਹਦੀ ਰੀਸ ਸੀ, ਉਹਦੀ ਰੀਸ ਸੀ। ਪਹਿਲਾਂ 2 ਸਾਲ ਵਿਚਾਰਾ ਪੇਪਰ ਲੀਕ ਹੋ ਗਿਆ, ਇਸ ਤੋਂ ਬਾਅਦ ਪੇਪਰ ਕਲੀਅਰ ਹੋ ਗਿਆ, 4 ਸਾਲ ਦੀ ਭਰਤੀ ਸੀ ਇਹ। ਕਹਿੰਦਾ ਮੈਂ ਜਾਣਾ ਹੀ ਜਾਣਾ, ਚਾਹੇ ਮੈਂ ਮਰ ਜਾ, ਮੈਂ ਵਰਦੀ ਪਾਉਣੀ ਪਾਉਣੀ ਆ।
ਉਹ ਮੇਰਾ ਪੁੱਤ ਚਾਰ,
ਸਾਨੂੰ ਨਹੀਂ ਸੀ ਪਤਾ ਤੂੰ ਸਾਨੂੰ ਇੰਨੀ ਛੇਤੀ ਛੱਡ ਜਾਏਗਾ।
ਏ ਅਸੀਂ ਤਾਂ ਉਹਦੇ
ਅਸੀਂ ਤਾਂ ਉਹਨੂੰ ਦੇਖ ਦੇਖ ਕੇ ਜੀਂਦੇ ਸੀ, ਸਾਡਾ ਸਭ ਕੁਝ ਹੋਈ ਸੀ ਸੇ ਭੈਣਾਂ ਦਾ।
ਉਹਦਾ ਤਾਂ ਸੁਪਨਾ ਸੀ, ਪਰ ਉਹਦਾ ਸੁਪਨਾ ਬਣ ਗਿਆ।
ਅਸੀਂ ਉਹਨੂੰ ਦਿਲ ਤੇ ਪੱਥਰ ਰੱਖ ਕੇ ਤੋਰਿਆ, ਉਹਨੂੰ ਦਿਲ ਤੇ ਪੱਥਰ ਧਰ ਕੇ ਤੋਰਿਆ।
ਓਏ ਵੀਰ ਨਾ ਤੂੰ।
ਮਾਂ ਦਾ ਐਡਾ ਜਿਗਰਾ, ਕਹਿੰਦੀ ਹਰ ਮਾਮਾ ਦੇ ਪੁੱਤ ਜਾਂਦੇ ਹੀ ਆ, ਕੋਈ ਨਾ ਮੇਰਾ ਪੁੱਤ ਵੀ ਇਕੱਲਾ ਕੋਈ ਨਾ।
ਅਜੇ ਬੇਹੱਦ ਗਰੀਬ ਪਰਿਵਾਰ ਨਾਲ ਸੰਬੰਧ ਰੱਖਦਾ ਸੀ। ਦਿਨ ਰਾਤ ਮਿਹਨਤ ਕਰਨ ਤੋਂ ਬਾਅਦ ਫਰਵਰੀ 2022 ਵਿੱਚ ਉਹ ਅਗਨੀਵੀਰ ਭਰਤੀ ਹੋਇਆ। ਅਜੇ ਦੇ ਪਰਿਵਾਰ ਦੇ ਵਿੱਚ ਉਸ ਦੀਆਂ 6 ਭੈਣਾਂ, ਮਾਤਾ ਅਤੇ ਪਿਤਾ ਨੇ। ਅਜੇ ਫੌਜ ਵਿੱਚ ਭਰਤੀ ਹੋਇਆ ਤਾਂ ਪਰਿਵਾਰ ਨੂੰ ਲੱਗਿਆ ਕਿ ਉਹਨਾਂ ਦੀ ਗਰੀਬੀ ਚੁੱਕੀ ਗਈ। ਅਜੇ ਹਮੇਸ਼ਾ ਕਹਿੰਦਾ ਸੀ, ਤੁਹਾਡੇ ਪੁੱਤ ਨੂੰ ਦੁਨੀਆ ਸਲਾਮਾਂ ਕਰੇਗੀ। ਅੱਜ ਅਜੇ ਨੇ ਆਪਣੇ ਇੱਕ ਇੱਕ ਬੋਲ ਨੂੰ ਸੱਚ ਸਾਬਿਤ ਕਰ ਦਿੱਤਾ। ਅੱਜ ਅਜੇ ਦੇ ਘਰ ਸਲਾਮੀ ਦੇਣ ਵਾਲਿਆਂ ਦਾ ਤਾਂਤਾ ਲੱਗਿਆ ਹੋਇਆ ਹੈ। ਹਰ ਕੋਈ ਅਜੇ ਦੀ ਸ਼ਹਾਦਤ ਤੇ ਮਾਣ ਕਰ ਰਿਹਾ ਹੈ, ਪਰ ਮਾਂ ਨੂੰ ਤਾਂ ਆਪਣਾ ਪੁੱਤ ਹੀ ਚਾਹੀਦਾ।
ਮੇਰਾ ਪੁੱਤ ਦਾ ਸੋਨਾ ਹੀ ਚਾਹੀਦਾ, ਮੈਨੂੰ ਤਾਂ ਕੁਛ ਨਹੀਂ ਚਾਹੀਦਾ, ਮੈਨੂੰ ਤਾਂ ਮੇਰਾ ਬੇਟਾ ਹੀ ਦੇ ਦੋ।
ਸਾਡਾ ਤਾਂ ਭਾਈ ਸਾਨੂੰ
ਕਦੋਂ ਗੱਲ ਹੋਈ ਸੀ ਤੁਹਾਡੇ ਨਾਲ?
ਮੇਰੇ ਨਾਲ ਪਰਸੋਂ ਰਾਤ ਨੂੰ ਗੱਲ ਹੋਈ ਆ,
ਚਾਹੀਦਾ।
ਉਦੋਂ ਕੀ ਗੱਲ ਹੋਈ ਸੀ?
ਉਦੋਂ ਕੋਈ ਗੱਲ ਨਹੀਂ ਹੋਈ, ਰਾਜੀ ਖੁਸ਼ੀ ਹੋਈ ਆ, ਕੋਈ ਗੱਲਬਾਤ ਨਹੀਂ। ਉਹ ਕਹਿੰਦਾ ਮੰਮੀ ਰੋਟੀ ਖਾ ਲਈ। 6-7 ਕੁ ਵਜੇ ਫੋਨ ਆਇਆ, ਮੈਂ ਕਿਹਾ ਪੁੱਤ ਨਹੀਂ ਹਜੇ ਨਹੀਂ ਖਾਧੀ, ਤੈਂ ਖਾ ਲਈ ਰੋਟੀ? ਕਹਿੰਦਾ ਮੰਮੀ ਮੈਂ ਵੀ ਖਾਣ ਲੱਗਾ, ਹੱਥ ਮੂੰਹ ਧੋਂਦਾ ਆ, ਮੈਂ ਵੀ ਰੋਟੀ ਖਾ ਲਾ, ਤੂੰ ਵੀ ਖਾ ਲਾ। ਉਹ ਮੈਂ ਕਿਹਾ ਮੈਨੂੰ ਭੁੱਖ ਨਹੀਂ ਹੈਗੀ ਪੁੱਤ ਓਏ, ਉਹ ਮੇਰੇ ਸੋਹਣਿਆ, ਉਹ ਮੈਂ ਕਿਹਾ ਮੈਨੂੰ ਭੁੱਖ ਨਹੀਂ, ਮੈਂ ਖਾ ਲਊਂਗੀ, ਤੂੰ ਖਾ ਲਾ ਮੇਰਾ ਪੁੱਤ।
ਮੇਰਿਆ ਛੋਟਿਆ।
ਉਹ ਮੇਰੀ ਛੁੱਟੀ ਆਇਆ ਸੀਗਾ, 8ਵੇਂ ਮਹੀਨੇ ਆਇਆ
ਮਾਤਾ ਜੀ, ਕਦੋਂ ਛੁੱਟੀ ਆਇਆ ਸੀ ਵੀਰ ਹੁਣ?
ਜਨਮ ਦਿਨ ਵਾਲੇ ਮਹੀਨੇ ਚ ਆਇਆ ਸੀਗਾ।
ਸੀ, 8ਵੇਂ ਮਹੀਨੇ ਆਇਆ ਸੀਗਾ।
ਫਿਲਹਾਲ ਅਜੇ ਦਾ ਪੋਸਟਮਾਰਟਮ ਜੰਮੂ ਵਿੱਚ ਕੀਤਾ ਜਾ ਰਿਹਾ ਹੈ। ਸ਼ੁੱਕਰਵਾਰ ਸ਼ਾਮ ਤੱਕ ਉਸ ਦੀ ਮ੍ਰਿਤਕ ਦੇਹ ਪੰਜਾਬ ਲਿਆਂਦੀ ਜਾ ਸਕਦੀ ਹੈ। ਸ਼ਨੀਵਾਰ ਨੂੰ ਪੂਰੇ ਸਰਕਾਰੀ ਸਨਮਾਨਾਂ ਦੇ ਨਾਲ ਉਸ ਦਾ ਅੰਤਮ ਸੰਸਕਾਰ ਕੀਤਾ ਜਾਵੇਗਾ। ਇਸ ਲਈ ਜਿੱਥੇ ਇੱਕ ਪਾਸੇ ਪ੍ਰਸ਼ਾਸਨ ਦੇ ਵੱਲੋਂ ਤਿਆਰੀ ਕੀਤੀ ਜਾ ਰਹੀ ਹੈ, ਉੱਥੇ ਦੂਜੇ ਪਾਸੇ ਪਿੰਡ ਵਾਲਿਆਂ ਦੇ ਵੱਲੋਂ ਆਪਣੇ ਪੱਧਰ ਦੇ ਉੱਤੇ ਵੀ ਤਿਆਰੀ ਕੀਤੀ ਜਾ ਰਹੀ ਹੈ। ਸੀਐਮ ਭਗਵੰਤ ਮਾਨ ਵੱਲੋਂ ਵੀ ਪਰਿਵਾਰ ਨਾਲ ਹਮਦਰਦੀ ਦਾ ਪ੍ਰਗਟਾਵਾ ਕੀਤਾ ਗਿਆ ਹੈ। ਉਹਨਾਂ ਨੇ ਪਰਿਵਾਰ ਦੀ ਹਰ ਸੰਭਵ ਮਦਦ ਦਾ ਭਰੋਸਾ ਦਿੱਤਾ ਹੈ, ਪਰ ਕੋਈ ਵੀ ਮਦਦ ਇਹਨਾਂ 6 ਭੈਣਾਂ ਦਾ ਦੁੱਖ ਨਹੀਂ ਵੰਡਾ ਸਕਦੀ। ਇਹਨਾਂ ਭੈਣਾਂ ਨੂੰ ਆਪਣੇ ਸੋਨੇ ਵਰਗਾ ਭਰਾ ਨਹੀਂ ਲੱਭਣਾ, ਇਸ ਮਾਂ ਨੂੰ ਉਸ ਦਾ ਪੁੱਤ ਨਹੀਂ ਲੱਭਣਾ। ਇਹ ਪਿਓ ਇਸ ਭਰੀ ਦੁਨੀਆ ਦੇ ਵਿੱਚ ਇਕੱਲਾ ਹੋ ਕੇ ਰਹਿ ਗਿਆ, ਇਸ ਨੂੰ ਮੁੜ ਜੱਗ ਦੇ ਉੱਤੇ ਸਹਾਰਾ ਨਹੀਂ ਲੱਭਣਾ। ਖੰਨਾ ਤੋਂ ਵਿਪਨ ਵੀਜ਼ਾ ਦੀ ਰਿਪੋਰਟ, jagbani ਟੀਵੀ ਦੇ ਲਈ।